ਅੱਜ ਡੇਰਾ ਸੰਤ ਬਾਬਾ ਪ੍ਰੀਤਮ ਦਾਸ ਬਾਬੇ ਜੋੜੇ ਰਾਏਪੁਰ ਰਸੂਲਪੁਰ ਵਿਖੇ ਸੰਤ ਬਾਬਾ ਪ੍ਰੀਤਮ ਦਾਸ ਚੈਰੀਟੇਬਲ ਹਸਪਤਾਲ ਵਿਖੇ ਇੰਡੀਅਨ ਕਲਚਰ ਐਸੋਸੀਏਸ਼ਨ ਵੱਲੋਂ ਉਨਤਾਲੀਵਾਂ ਸਰਵ ਭਾਰਤੀ ਮੇਲਾ ਕਰਾਇਆ ਗਿਆ ਤੇ ਇੱਥੇ ਵੱਖ-ਵੱਖ ਕਾਲਜਾਂ, ਯੂਨੀਵਰਸਿਟੀਆਂ ਤੇ ਇੰਸਟੀਚਿਊਟ ਤੋਂ ਸਟੂਡੈਂਟ ਪਹੁੰਚੇ ਹੋਏ ਆ ਤੇ ਮੇਰੇ ਨੇ ਸੈਂ ਸੈਂਟ ਸੋਲਜਰ ਕਾਲਜ ਲਾਅ ਕਾਲਜ ਦੇ ਤੇ ਇਹ ਟੀਮ ਆ ਉਹਨਾਂ ਦੀ, ਜਿਨ੍ਹਾਂ ਨੇ ਪਰਫਾਰਮ ਕੀਤਾ ਆ ਤੇ ਉਹਨਾਂ ਨਾਲ ਇੰਚਾਰਜ ਆ। ਮੈਡਮ, ਕੀ ਨਾਮ ਆਪਣਾ?
ਪ੍ਰੋਫੈਸਰ ਰਿੰਕਾ।
ਅੱਜ ਤੁਸੀਂ ਕਿਹੜੇ ਕਿਹੜੇ ਜਿਹੜੇ ਕੰਪੀਟੀਸ਼ਨ ਅੱਜ ਲੋਕ ਕਲਾਵਾਂ ਦੇ ਮੇਲੇ ਵਿੱਚ ਇਹ ਭਾਗ ਲਿਆ?
ਅਸੀਂ ਸਰ ਸਭ ਤੋਂ ਪਹਿਲਾਂ ਜਦੋਂ ਸਵੇਰੇ ਫੈਂਸੀ ਡਰੈਸ ਦੇ ਕੰਪੀਟੀਸ਼ਨ ਹੋਏ ਆ, ਉਹਦੇ 'ਚ ਅਸੀਂ ਤ- ਆਪਣੇ ਤਿੰਨ ਸਟੂਡੈਂਟਸ ਨੂੰ ਪਾਰਟਿਸਿਪੇਟ ਕਰਾਇਆ। ਦੋ ਨੇ ਟੀਮ ਟਰੋਫੀ ਲਈ ਖੇਡਿਆ ਔਰ ਇੱਕ ਸਾਡੇ ਸਟੂਡੈਂਟਸ ਨੇ ਇੰਡੀਵਿਜੂਅਲ ਖੇਡਿਆ, ਔਰ ਜਿਹਦੇ ਵਿੱਚੋਂ ਸਾਡਾ ਟੀਮ ਟਰੋਫੀ ਚੋਂ ਸੈਕੰਡ ਪ੍ਰਾਈਜ਼ ਆਇਆ ਔਰ ਇੰਡੀਵਿਜੂਅਲ ਚੋਂ ਸਾਡਾ ਫਸਟ ਪ੍ਰਾਈਜ਼ ਆਇਆ। ਇਹ ਲੋਕ ਕਲਾਵਾਂ ਦਾ ਮੇਲਾ ਹਰ ਸਾਲ ਹੁੰਦਾ ਹੈ ਸਰ। ਅਸੀਂ ਹਰ ਸਾਲ ਹੀ ਇਹਦਾ ਪਾਰਟ ਪਾਉਂਦੇ ਆ ਔਰ ਬਾਬਾ ਜੀ ਦੇ ਆਸ਼ੀਰਵਾਦ ਨਾਲ ਸਾਨੂੰ ਬਹੁਤ ਮਾਣ ਮਿਲਦਾ ਹੈ ਤੇ ਸਾਡੇ ਬੱਚੇ ਬਹੁਤ ਮਿਹਨਤ ਕਰਦੇ ਨੇ ਔਰ ਇਸ ਇਸੇ ਤਰ੍ਹਾਂ ਅਸੀਂ ਹਰ ਸਾਲ ਇਹ 'ਚ ਪਾਉਣਾ ਚਾਹਾਂਗੇ।
ਔਰ ਜਿਹੜੀ ਇਹ ਤੁਸੀਂ ਆਪ ਟਰੋਫੀ ਵੀ ਤੁਹਾਡੇ ਨਾਲ ਆ ਜਿਹੜੀਆਂ ਤੁਹਾਡੇ ਸਟੂਡੈਂਟਸ, ਤੇ ਕਿਹੜੇ ਕਿਹੜੇ ਜਿਹੜੇ ਇਨਾਮ ਆ ਤੁਸੀਂ ਪ੍ਰਾਪਤ ਕੀਤੇ ਤੇ ਕਿਹੜੇ ਕਿਹੜੇ ਵਿੱਚੋਂ ਪ੍ਰਾਪਤ ਕੀਤੇ ਆ? ਪਹਿਲੇ, ਦੂਜੇ, ਤੀਜੇ ਕਿੰਨਵਾਂ ਨੰਬਰ ਆ?
ਸਰ, ਕੱਲ੍ਹ ਜਿਹੜੇ ਇਵੈਂਟ ਹੋਏ ਸੀਗੇ, ਉਹਦੇ ਵਿੱਚੋਂ ਅਸੀਂ ਜਿਹੜਾ ਹੈ ਸਭ ਤੋਂ ਪਹਿਲਾਂ ਅਸੀਂ ਜਿਹੜਾ ਅਮ, ਇਨਾਮ ਪ੍ਰਾਪਤ ਕੀਤਾ ਆ ਫੋਕ Song ਦੇ ਵਿੱਚੋਂ, ਸਾਡਾ ਟੀਮ ਟਰੋਫੀ ਦੇ ਵਿੱਚੋਂ ਪ੍ਰਾਈਜ਼ ਆਇਆ ਜੀ, ਥਰਡ ਪ੍ਰਾਈਜ਼ ਆਇਆ ਸਾਡਾ ਟੀਮ ਟਰੋਫੀ ਚੋਂ, ਸਪੈਸ਼ਲ ਪ੍ਰਾਈਜ਼ ਆਇਆ ਸਾਡਾ ਫੋਕ Song ਦੇ ਵਿੱਚੋਂ ਇੰਡੀਵਿਜੂਅਲ। ਔਰ ਇਸੇ ਤਰ੍ਹਾਂ ਸਾਡਾ ਜਿਹੜਾ ਹੈ ਪ੍ਰਾਈਜ਼ ਮੈਰਿਜ Song ਦੇ ਵਿੱਚੋਂ ਸਾਡਾ ਪ੍ਰਾਈਜ਼ ਆਇਆ, ਥਰਡ ਪ੍ਰਾਈਜ਼ ਆਇਆ ਮੈਰਿਜ Song ਚੋਂ। ਮਤਲਬ ਸਾਡੇ ਇਵੈਂਟ ਇੰਨੇ ਆ ਕਿ ਹੁਣ ਮੈਨੂੰ ਯਾਦ ਯਾਦ ਨਹੀਂ ਆ ਰਹੇ। ਅਸੀਂ ਆਲਮੋਸਟ ਸਾਰਿਆਂ 'ਚ ਹੀ ਪਾਰਟਿਸਿਪੇਟ ਕੀਤਾ, ਸਿਰਫ ਦੋ ਕੁ ਇਵੈਂਟ ਨੇ ਜਿਨ੍ਹਾਂ 'ਚ ਅਸੀਂ ਪਾਰਟਿਸਿਪੇਟ ਨਹੀਂ ਕੀਤਾ, ਔਰ ਬਾਬਾ ਜੀ ਦੇ ਆਸ਼ੀਰਵਾਦ ਨਾਲ ਸਾਨੂੰ ਸਾਰੇ ਇਵੈਂਟ 'ਚੋਂ ਕੁਛ ਨਾ ਕੁਛ ਜ਼ਰੂਰ ਪ੍ਰਾਪਤ ਹੋਇਆ।
ਅੱਜ ਹੁਣ ਹੁਣੇ ਤੁਸੀਂ ਗਿੱਧੇ ਦਾ ਜਿਹੜਾ ਇੱਕ ਇਹ ਕੰਪੀਟੀਸ਼ਨ ਕਰਕੇ ਆਏ ਆ ਤੇ ਇਹਨਾਂ ਵਿੱਚੋਂ ਗਿੱਧੇ ਵਿੱਚੋਂ ਕਿਹੜੀ ਜਿਹੜੀ ਕੁੜੀ ਆ ਉਹ ਪਹਿਲੇ, ਦੂਜੇ, ਤੀਜੇ ਨੰਬਰ ਤੇ ਕਿਹੜੇ ਆ?
ਅਜੇ ਸਰ ਇਹਦਾ ਆਏਗਾ, ਕੰਪੀਟੀਸ਼ਨ ਦਾ ਰਿਜ਼ਲਟ ਆਏਗਾ ਤੇ ਰਿਜ਼ਲਟ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੀ ਪ੍ਰਾਈਜ਼ਸ ਨੇ। ਹਜੇ ਹੋਰ ਇਵੈਂਟ ਚੱਲਦੇ ਪਏ ਨੇ। ਅਸੀਂ ਆਪਣੇ ਵੱਲੋਂ ਬੈਸਟ ਪਰਫਾਰਮ ਕਰਕੇ ਆਏ ਆ, ਤੋ ਬਾਬਾ ਜੀ ਦੇ ਆਸ਼ੀਰਵਾਦ ਨਾਲ ਦੇਖਦੇ ਆ ਅੱਗੇ ਸਾਨੂੰ ਕੀ ਹਾਸਲ।
ਇੰਨੇ ਸਾਲਾਂ ਤੋਂ ਲੋਕ ਕਲਾਵਾਂ ਮੇਲੇ ਵਿੱਚ ਤੁਸੀਂ ਕਿੰਨੇ ਟਾਈਮ ਤੋਂ ਜਿਹੜੇ ਸ਼ਿਰਕਤ ਕਰ ਰਹੇ ਹੋ?
ਸਰ, ਸਾਡੀ ਟੀਮ ਜਿਹੜੀ ਹੈ ਪਿਛਲੇ ਪੰਜ ਛੇ ਸਾਲ ਤੋਂ ਇਹਦਾ ਪਾਰਟ ਪਾਉਂਦੀ ਆ ਰਹੀ ਹੈ ਲੋਕ ਕਲਾਵਾਂ ਦੇ ਮੇਲੇ ਦਾ, ਔਰ ਹਰ ਸਾਲ ਸਾਡੇ ਸਾਰੀਆਂ ਟੀਮਾਂ ਕੁਛ ਨਾ ਕੁਛ ਗੇਨ ਕਰਕੇ ਜਾਂਦੀਆਂ ਆ, ਔਰ ਡੈਫੀਨੇਟਲੀ ਬਾਬਾ ਜੀ ਦੇ ਆਸ਼ੀਰਵਾਦ ਨਾਲ ਸਾਡੇ ਬੱਚਿਆਂ ਨੂੰ ਬਹੁਤ ਪਿਆਰ ਮਿਲਦਾ ਹੈ।
ਜਿੱਦਾਂ ਹੁਣ ਇੰਟਰਨੈਟ ਦਾ ਯੁੱਗ ਆ, ਇਹ ਸੇਂਟ ਸੋਲਜਰ ਕਾਲਜ ਇੱਕ ਨਾਮੀ ਕਾਲਜ ਹੈ ਜਲੰਧਰ ਦਾ, ਤੇ ਜਿੱਦਾਂ ਇਹ ਜਿਹੜੇ ਇੱਥੇ ਲੋਕ ਕਲਾਵਾਂ ਦੇ ਮੇਲੇ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਇੱਥੇ ਜਿਹੜੀਆਂ ਕਲਾਵਾਂ ਪੇਸ਼ ਕੀਤੀਆਂ ਜਾਂਦੀਆਂ, ਤੇ ਕਿਸ ਤਰ੍ਹਾਂ ਲੱਗਦਾ ਕਿ ਜਿਹੜਾ ਬੱਚੇ ਜਿਹੜੇ ਆ, ਸਟੂਡੈਂਟ ਆ, ਸੱਭਿਆਚਾਰ ਤੋਂ ਦੂਰ ਹੋ ਰਹੇ ਆ ਤੇ ਜਿਹੜਾ ਮੇਲਾ ਆ, ਇਹਦੇ ਬਾਰੇ ਕੀ?
ਦੇਖੋ, ਸਾਡਾ ਕਾਲਜ ਜਿਹੜਾ ਹੈ Saint Soldier Law College, law college ਇੱਕ ਪ੍ਰੋਫੈਸ਼ਨਲ ਕਾਲਜ ਆ ਔਰ ਸਾਨੂੰ ਇਸ ਗੱਲ ਦਾ ਬੜਾ ਮਾਣ ਆ ਕਿ ਅਸੀਂ ਆਪਣੇ ਕਾਲਜ ਦੇ ਵਿੱਚ ਪੰਜਾਬ ਦਾ ਫੋਕ ਸਾਂਭ ਕੇ ਰੱਖਿਆ ਹੋਇਆ ਆ ਔਰ ਅਸੀਂ ਬੜੇ ਮਾਣ ਦੇ ਨਾਲ ਇਸ ਇਵੈਂਟ ਦੇ ਵਿੱਚ ਸ਼ਾਮਿਲ ਹੁੰਦੇ ਆ, ਕਿਉਂਕਿ ਸਾਡੇ ਬੱਚੇ ਨੈਚੁਰਲੀ, ਅੱਜ ਦਾ ਯੁੱਗ ਜਿਹੜਾ ਮਾਡਰਨਿਜ਼ਮ ਦਾ ਆ, ਪਰ ਉਹਦੇ ਨਾਲ ਨਾਲ ਆਪਣੀਆਂ ਜੜ੍ਹਾਂ ਨੂੰ ਨਹੀਂ ਭੁੱਲਣਾ ਚਾਹੀਦਾ, ਪੰਜਾਬੀ ਵਿਰਸੇ ਨੂੰ ਨਹੀਂ ਭੁੱਲਣਾ ਚਾਹੀਦਾ ਔਰ ਅਸੀਂ ਆਪਣੇ ਬੱਚਿਆਂ ਨੂੰ ਉਸ ਵਿਰਸੇ ਦੇ ਨਾਲ ਜੋੜ ਕੇ ਰੱਖ ਰਹੇ ਆ। ਔਰ ਸਾਡੇ ਬੱਚੇ ਨੈਚੁਰਲੀ ਜੱਜ ਵੀ ਬਣਨਗੇ, ਵਕੀਲ ਵੀ ਬਣਨਗੇ, ਪਰ ਵਧੀਆ ਜਿਹੜੇ ਗਿੱਧੇ ਵਾਲੇ ਵੀ ਨੇ। ਸਾਡੇ ਕੋਲ ਐਨਐਸਐਸ ਵੀ ਹੈ, ਐਨਸੀਸੀ ਵੀ ਹੈ, ਅਸੀਂ ਹਰ ਤਰ੍ਹਾਂ ਦੇ ਇਵੈਂਟ 'ਚ ਪਾਰਟਿਸਿਪੇਟ ਕਰਦੇ ਹਾਂ। ਸਾਡਾ ਕਾਲਜ ਪੰਜਾਬ ਦਾ ਨੰਬਰ ਇੱਕ ਕਾਲਜ ਆ ਔਰ ਅਸੀਂ ਚਾਹੁੰਦੇ ਇਸੇ ਤਰ੍ਹਾਂ ਇਹ ਚੜ੍ਹਦੀਆਂ ਕਲਾਂ ਵਿੱਚ।
ਇਹਨਾਂ ਨੂੰ ਤਿਆਰ ਤੁਸੀਂ ਕਰ ਰਹੇ ਆ?
ਹਾਂਜੀ, ਗਿੱਧੇ ਦੀ ਟੀਮ ਵੀ ਮੈਂ ਤਿਆਰ ਕਰਦੀ ਹਾਂ। ਮੇਰੇ ਨਾਲ ਮੇਰੇ ਡਾਕਟਰ ਗਿੰਨੀ ਨੇ, ਜੋ ਕਿ ਮੈਨੂੰ ਪੂਰਾ ਸਹਿਯੋਗ ਦਿੰਦੇ ਨੇ। ਬੱਚਿਆਂ ਨੂੰ ਪੂਰੀ ਤਰ੍ਹਾਂ ਜਿਹੜਾ ਹੈ ਹਮੇਸ਼ਾ ਅਸੀਂ ਸਕੂਲ ਲਾਈਫ ਚਾਹੁੰਦੇ।
ਮੇਰੇ ਨਾਲ ਨੇ ਇਸ ਸੇਂਟ ਸੋਲਜਰ ਲਾਅ ਕਾਲਜ ਦੀ ਗਿੱਧੇ ਦੀ ਕੈਪਟਨ। ਕੀ ਨਾਮ ਮੈਡਮ?
ਸਿਮਰਨ।
ਮੈਡਮ, ਅੱਜ ਤੁਸੀਂ ਗਿੱਧੇ ਦੇ ਕੰਪੀਟੀਸ਼ਨ 'ਚ ਭਾਗ ਲਿਆ, ਤੁਸੀਂ ਲਾਅ ਦੀ ਪੜ੍ਹਾਈ ਕਰ ਰਹੇ ਆ, ਤੁਸੀਂ ਜਿਹੜੀ ਕਾਨੂੰਨ ਦੀ ਸਿੱਖਿਆ ਲੈ ਰਹੇ ਆ ਤੇ ਆਉਣ ਵਾਲੇ ਸਮੇਂ ਵਿੱਚ ਤੁਸੀਂ ਲਾਅ ਕਰਕੇ ਵਕੀਲ ਜੱਜ ਵੀ ਬਣਨਾ ਆ, ਤੇ ਕਿਸ ਤਰ੍ਹਾਂ ਲੱਗ ਰਿਹਾ ਕਿ ਤੁਸੀਂ ਹੁਣ ਗਿੱਧੇ ਦੇ ਕੰਪੀਟੀਸ਼ਨ 'ਚ ਭਾਗ ਲਿਆ ਤੇ ਸੱਭਿਆਚਾਰ ਨਾਲ ਜੁੜੇ ਹੋਇਆ ਸਾਡਾ ਮਹਾਨ ਜਿਹੜਾ ਵਿਰਸਾ ਆ, ਉਹਦੇ ਨਾਲ ਤੁਸੀਂ ਜੁੜੇ ਹੋਏ ਹੋ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਇੱਥੇ ਪਾਰਟੀਸਪੇਟ ਕਰਕੇ। ਸਾਨੂੰ ਚਾਰ ਸਾਲ ਹੋ ਗਏ ਇੱਥੇ ਹਮੇਸ਼ਾ ਆਉਂਦੇ। ਸਾਡੇ ਡਾਇਰੈਕਟਰ ਸਰ ਵੀ ਸਾਨੂੰ ਹਮੇਸ਼ਾ ਗਾਈਡ ਕਰਦੇ ਨੇ, ਸਾਨੂੰ ਪਰਮਿਸ਼ਨ ਦਿੰਦੇ ਨੇ। ਆਪਾਂ ਜੀ ਐਨ ਯੂ ਵੀ ਜਾਂਦੇ ਹਾਂ, ਆਪਾਂ ਉੱਥੇ ਵੀ ਬਹੁਤ ਮਿਹਨਤ ਕਰਦੇ ਹਾਂ। ਸਾਨੂੰ ਬਹੁਤ ਵਧੀਆ ਕਾਲਜ ਆ, ਸਾਨੂੰ ਹਰ ਵਾਰੀ ਸਪੋਰਟ ਵੀ ਕਰਦਾ ਹਰ ਇੱਕ ਚੀਜ਼ 'ਚ।
ਕੈਪਟਨ ਤੁਸੀਂ ਗਿੱਧੇ ਦੀ ਕਦੋਂ ਤੱਕ ਕਦੋਂ ਕਦੋਂ ਤੁਸੀਂ ਗਿੱਧੇ ਕੈਪਟਨ?
ਲਾਸਟ ਲਾਸਟ ਮੇਰਾ ਲਾਸਟ ਈਅਰ ਆ, ਲਾਸਟ ਈਅਰ ਆ।
ਅੱਛਾ, ਇਹ ਕਿੰਨੇ ਸਾਲ ਤੋਂ ਤੁਸੀਂ ਗਿੱਧੇ ਦੇ ਕੈਪਟਨ ਗਿੱਧੇ ਦੇ ਕੈਪਟਨ?
ਮੈਨੂੰ ਚਾਰ ਸਾਲ ਹੋ ਗਏ। ਨਹੀਂ ਨਹੀਂ, ਮੈਨੂੰ ਹੁਣ ਫਿਲਹਾਲ ਤੇ ਇੱਕ ਸਾਲ ਹੀ ਹੋਇਆ, ਕਿਉਂਕਿ ਸਾਡੇ ਸੀਨੀਅਰ ਸੀਗੇ ਪਹਿਲੇ, ਉਹ ਸੀਗੇ, ਉਹਨਾਂ ਦੇ ਬਾਅਦ ਫਿਰ ਮੈਂ ਆਇਆ।
ਤੇ ਗਿੱਧੇ ਦੇ ਕੈਪਟਨ ਦਾ ਕੀ ਰੋਲ ਹੁੰਦਾ ਹੈ? ਜਿਹੜਾ ਤੁਸੀਂ ਗਿੱਧਾ ਅੱਜ ਪਾਇਆ, ਉਹਦਾ ਕੀ ਰੋਲ, ਤੁਹਾਡਾ ਵਿਸ਼ੇਸ਼ ਕੀ ਰੋਲ ਹੁੰਦਾ?
ਕਿ ਟੀਮ ਨੂੰ ਹਮੇਸ਼ਾ ਟੀਮ ਦੀ ਤਰ੍ਹਾਂ ਗਾਈਡ ਕਰਨਾ ਹੈ, ਏਕਤਾ ਬਣਾ ਕੇ ਰੱਖਣੀ ਆ, ਹਮੇਸ਼ਾ ਆਪਣੇ ਤੋਂ ਵਧੀਆ ਉਹਨਾਂ ਨੂੰ ਸਿਖਾਉਣਾ ਹੈ ਕਿ ਜੋ ਮੈਨੂੰ ਆਉਂਦਾ ਹੈ ਮੈਂ ਉਹਨਾਂ ਮੈਂ ਚਾਹੁੰਦੀ ਹਾਂ ਹਮੇਸ਼ਾ ਕਿ ਮੇਰੇ ਤੋਂ ਵਧੀਆ ਉਹ ਕਰਨ।
ਕਿਉਂਕਿ ਗਿੱਧੇ ਦੀ ਕੈਪਟਨ ਸਿੰਗਿੰਗ ਵੀ ਕਰਦੀ ਹੁੰਦੀ ਹੈ, ਗਾਉਂਦੇ ਵੀ ਤੁਸੀਂ?
ਸਿੰਗਿੰਗ ਨਹੀਂ ਕਰਦੀ, ਬਸ ਬੋਲੀਆਂ ਕਰਦੀ ਬਸ।
ਚਲੋ ਬੋਲੀਏ।
ਤੇਰੀ ਵੇ ਜਵਾਨੀ ਉੱਤੇ ਡੁੱਲ ਗਈ ਸੋਹਣਿਆ, ਤੇਰੀ ਵੇ ਜਵਾਨੀ ਉੱਤੇ ਡੁੱਲ ਗਈ ਸੋਹਣਿਆ, ਲੰਘਦਾ ਗਲੀ ਦੇ ਵਿੱਚੋਂ ਖੰਘ ਖੰਘ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ ਬੰਨ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ ਬੰਨ ਕੇ, ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ।
ਦੇਖੋ ਜੀ, ਅਸੀਂ ਟੀਮ ਲੈ ਕੇ ਆਉਂਦੇ ਆ, ਇੱਕ ਤਾਂ ਪਰਮਾਤਮਾ ਦੀ ਕਿਰਪਾ ਆ, ਉਹਦੇ ਨਾਲ ਨਾਲ ਸਾਨੂੰ ਆਪਣੀ ਮੈਨੇਜਮੈਂਟ ਦਾ ਬਹੁਤ ਸਹਿਯੋਗ ਆ। ਸਾਨੂੰ ਉਹ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਦੇ ਆ। ਸਾਡੇ ਡਾਇਰੈਕਟਰ ਸਰ ਸ਼੍ਰੀਮਾਨ ਐਸ ਟੀ ਸ਼ਰਮਾ ਜੀ, ਉਹ ਹਮੇਸ਼ਾ ਹੀ ਸਾਨੂੰ ਜਿਹੜਾ ਹੈ ਸਪੋਰਟ ਕਰਦੇ ਇਹਨਾਂ ਮਾਮਲਿਆਂ ਦੇ ਵਿੱਚ। ਤੋਂ ਉਹਨਾਂ ਤੋਂ ਹੀ ਸਹਿਯੋਗ ਤੋਂ ਬਗੈਰ ਅਸੀਂ ਕਿਤੇ ਵੀ ਪਾਰਟਿਸਿਪੇਟ ਨਹੀਂ ਕਰ ਸਕਦੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਭੇਜਿਆ ਔਰ ਜਿਨ੍ਹਾਂ ਦੀ ਰਹਿਨੁਮਾਈ ਦੇ ਅੰਦਰ ਅਸੀਂ ਇੰਨਾ ਕੁਝ ਕਮਾ ਕੇ ਲੈ ਕੇ ਆਏ। Thank you.
ਇਸ ਵਾਰ ਮੇਰੇ ਨਾਲ ਸੈਂਟ ਸੋਲਜਰ ਲਾਅ ਕਾਲਜ ਜਲੰਧਰ ਦੀ ਗਿੱਧੇ ਦੀ ਟੀਮ ਤੇ ਮੈਡਮ ਉਹਨਾਂ ਦੇ ਇੰਚਾਰਜ ਆ, ਤੇ ਅੱਜ ਇਹਨਾਂ ਨੇ ਇਹ ਵੱਖ-ਵੱਖ ਕਲਾਵਾਂ ਦਾ ਜਿਹੜੇ ਰੰਗ ਪੇਸ਼ ਕੀਤੇ ਤੇ ਕਾਫੀ ਇਹਨਾਂ ਨੇ ਇਨਾਮ ਵੀ ਪ੍ਰਾਪਤ ਕੀਤੇ ਆ। Chetna Channel ਲਈ ਪ੍ਰਦੀਪ ਰਾਜੂ।